ਤੁਸੀਂ ਸਾਡੇ ਡਾਂਗਾਂ ਲਈ ਬੈਠੇ ਹੋ, ਤੁਹਾਡੇ ਕੋਲ ਹਥਿਆਰ ਹੈ, ਸਾਡੇ ਕੋਲ ਗੰਨਾ ਹੈ। ਤੁਸੀਂ ਸਾਡੇ ਖੇਤਾਂ 'ਚ ਵੜੇ ਹੋ ਆ ਕੇ। ਟਰਾਲੀ ਕਾਹਤੋਂ ਖੜੀ ਆ ਸਾਡੀ?
ਇੱਕ ਵੀ ਬੰਦਾ ਹੈ ਨਹੀਂ।
ਹੁਣ ਟਰਾਲੀ ਲੈ ਜਾਓਗੇ ਤੁਸੀਂ?
ਟਰਾਲੀ ਤਾਂ ਤਾਂ ਲੈ ਆਏ ਸੀ।
ਨਹੀਂ, ਹੁਣ ਲੈ ਜਾਓਗੇ ਟਰਾਲੀ?
ਰੋੜਿਆਂ ਨਾਲ ਭਰੀ ਪਈ ਹੈ।
ਉਹ ਤਾਂ ਯਾਰ ਬੰਬਾਂ ਨਾਲ ਭਰੀ ਹੋਈ ਹੈ। ਹੁਣ ਤੁਸੀਂ ਲੈ ਜਾਓਗੇ ਟਰਾਲੀ?
ਅਸੀਂ ਕਾਹਨੂੰ?
ਸਾਡੀ ਟਰਾਲੀ ਦੇ ਦਿਓ। ਜੇ ਗੱਲ ਕਰਨੀ ਹੋ ਤਾਂ ਬਾਤ ਕਰ ਲਿਓ, ਨਹੀਂ ਅਸੀਂ ਵਿੱਚ ਵੱਜਾਂਗੇ ਹੁਣ ਤੁਹਾਡੇ।
ਰੋੜੇ ਲਾ ਕੇ ਦਿਆਂਗੇ ਟਰਾਲੀ, ਉਹਨਾਂ ਨਹੀਂ ਦੇਣੀ, ਰੋੜੇ ਲਾ ਕੇ ਦਿਆਂਗੇ।
ਇੱਥੇ ਸਾਨੂੰ ਰੋੜੇ ਨਹੀਂ ਪੱਟੇ ਜਾਣਗੇ, ਇੱਥੇ ਰੋੜੇ ਨਹੀਂ ਮਿਲਦੇ, ਅਸੀਂ ਜਿਹੜੀ ਮਰਜ਼ੀ ਕੰਧ ਪੱਟ ਲਾਂਗੇ।
ਨਾ ਨਾ, ਐ ਨਹੀਂ ਪੱਟ ਲੇਗਾ, ਫਿਰ ਮਾਰ ਦੇਗਾ, ਸਾਰੀ ਦੁਨੀਆ ਮਾਰ ਦੇਗਾ ਤੂੰ।
ਤੁਸੀਂ ਮਾਰ ਦਿਓ ਸਾਨੂੰ।
ਹੈਂ? ਅਸੀਂ ਤਾਂ ਕੋਈ ਗੱਲ ਦਲੀਲ ਨਾਲ ਗੱਲ ਕਰ ਯਾਰ।
ਪਹਿਲਾਂ ਤੂੰ ਉੱਥੇ ਭਿੜਦਾ ਭਿੜਦਾ ਆਇਆ, ਤੁਹਾਨੂੰ ਰੋਕਿਆ ਉੱਥੇ।
ਅਸੀਂ ਕੁਛ ਕਿਹਾ ਉਹਨਾਂ ਨੂੰ? ਸਾਡੇ ਬੰਦੇ ਦੀ ਬਾਂਹ ਭੰਨੀ ਉਹਨਾਂ ਨੇ, ਪੰਗਾ ਲਿਆ ਉਹਨਾਂ ਨੇ, ਪੁੱਛੋ ਉਹਨਾਂ ਨੂੰ।
ਤੁਸੀਂ ਵਿੱਚ ਵੜੇ ਹੋ।
ਕਿਸਾਨ ਕਿੱਥੇ ਬਣਾਉਂਦਾ ਬੰਬ ਜਨਾਬ? ਕਿੱਥੇ ਬੰਬ ਬਣਾਉਂਦੇ ਆ ਤਾਂ ਦੱਸੋ, ਕਿੱਥੇ ਆ ਫੈਕਟਰੀ ਬੰਬਾਂ ਦੀ ਸਾਡੇ ਕੋਲੇ?
ਤੁਸੀਂ ਫੈਸਲਾ, ਤੁਸੀਂ ਲੜ ਲਓ ਯਾਰ, ਦੇਖੋ ਅਸੀਂ ਮਰਨ ਵਾਸਤੇ ਆਏ, ਮਾਰ ਦਿਓ।
ਅਸੀਂ ਲੜਨ ਦੀ ਗੱਲ ਹੀ ਨਹੀਂ ਹੁਣ, ਅਸੀਂ ਵਾਪਸ ਕਰ ਦਿੰਦੇ ਟਰਾਲੀ ਲਿਆਓ।
ਸਾਡੀ ਟਰਾਲੀ ਦੇਣੇ ਦੇ ਦਿਓ, ਨਹੀਂ ਗੱਲ ਤੁਹਾਡੇ ਕੰਨਿਓ ਵੱਧ ਯਾਰ।
ਅਸੀਂ ਲੜ
ਮੁਰੱਬਾ ਬੰਦੀ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਅਤੇ ਕਿਸਾਨ ਆਹਮੋ ਸਾਹਮਣੇ ਹੁੰਦਾ ਹੋਇਆ ਨਜ਼ਰ ਆਇਆ ਹੈ। ਦੱਸਦੀ ਕਿ ਤਸਵੀਰਾਂ ਨੇ ਬਠਿੰਡਾ ਦੇ ਰਾਮਪੁਰਾ ਫੂਲ ਦੇ ਪਿੰਡ ਜਿਉਂਦ ਦੀਆਂ, ਜਿੱਥੇ ਅੱਜ ਕਿਸਾਨਾਂ ਤੇ ਪੁਲਿਸ ਦੇ ਵਿਚਕਾਰ ਟਕਰਾਅ ਹੁੰਦਾ ਹੁੰਦਾ ਬਚਿਆ। ਵੱਡੀ ਗਿਣਤੀ ਵਿੱਚ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਪਿੰਡ ਦੇ ਵਿੱਚ ਜਾ ਕੇ ਮੁਰੱਬਾ ਬੰਦੀ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਕਿਸਾਨਾਂ ਦੇ ਵੱਲੋਂ ਇਸ ਦਾ ਜ਼ਬਰਦਸਤ ਵਿਰੋਧ ਕੀਤਾ ਗਿਆ। ਕਿਸਾਨਾਂ ਦੀ ਟਰਾਲੀ ਨੂੰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਬਜ਼ੇ ਵਿੱਚ ਲੈ ਲਿਆ ਗਿਆ। ਕਿਸਾਨਾਂ ਦੇ ਵੱਲੋਂ ਆਪਣੀ ਟਰਾਲੀ ਨੂੰ ਛੁਡਵਾਉਣ ਦੇ ਲਈ ਪੁਲਿਸ ਪ੍ਰਸ਼ਾਸਨ ਦੇ ਨਾਲ ਤਿੱਖੀ ਬਹਿਸਬਾਜ਼ੀ ਕਰਨੀ ਪਈ ਤੇ ਇਸ ਦੌਰਾਨ ਕਿਸਾਨ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਹੋਏ ਵੀ ਨਜ਼ਰ ਆਏ, ਜਿਸ ਤੋਂ ਬਾਅਦ ਕਿਸਾਨਾਂ ਦੇ ਰੋਹ ਦੇ ਅੱਗੇ ਪ੍ਰਸ਼ਾਸਨ ਝੁਕਿਆ ਤੇ ਉਹਨਾਂ ਦੇ ਵੱਲੋਂ ਟਰਾਲੀ ਕਿਸਾਨਾਂ ਨੂੰ ਵਾਪਸ ਮੋੜਨੀ ਪਈ। ਤਸਵੀਰਾਂ ਨੇ ਰਾਮਪੁਰਾ ਫੂਲ ਦੇ ਪਿੰਡ ਜਿਉਂਦ ਦੀਆਂ, ਜਿੱਥੇ ਕਿਸਾਨਾਂ ਅਤੇ ਪੁਲਿਸ ਦੇ ਵਿਚਕਾਰ ਤਿੱਖੀ ਬਹਿਸਬਾਜ਼ੀ ਹੋਈ ਹੈ। ਦੱਸਿਆ ਜਾ ਰਿਹਾ ਕਿ ਲਾਠੀ ਚਾਰਜ ਵੀ ਕਿਸਾਨਾਂ ਦੇ ਉੱਤੇ ਕੀਤਾ ਗਿਆ ਹੈ।
ਤੁਸੀਂ ਸਾਡੇ ਡਾਂਗਾਂ ਲਈ ਬੈਠੇ ਹੋ, ਤੁਹਾਡੇ ਕੋਲ ਹਥਿਆਰ ਹੈ, ਸਾਡੇ ਕੋਲ ਗੰਨਾ ਹੈ, ਫਿਰ ਤੁਸੀਂ ਭਿੜ ਲਓ ਸਾਡੇ ਨੂੰ, ਮਾਰ ਦਿਓ।
ਤੇ ਫਿਰ ਅਸੀਂ ਕੀ ਕਰੀਏ? ਅਸੀਂ ਕੀ ਕਰੀਏ? ਨਹੀਂ, ਸਾਡਾ ਰਾਹ ਇਹਨਾਂ ਨੇ ਘੇਰਿਆ।
ਨਹੀਂ ਨਹੀਂ, ਸਾਨੂੰ ਮਾਰ ਦਿਓ, ਤੁਹਾਡਾ ਰਾਹ ਤੁਸੀਂ ਸਾਡੇ ਖੇਤਾਂ 'ਚ ਵੜੇ ਹੋ ਆ ਕੇ।
ਚਲੋ ਏਡੀਸੀ ਸਾਹਿਬ ਖੜੇ ਕਰੋ ਗੱਲ।
ਤੁਸੀਂ ਉੱਥੇ ਬੰਦਾ ਉੱਥੇ ਭਿੜਦੇ ਸੀ ਜਾ ਕੇ ਪਿੰਡ, ਤੁਸੀਂ ਨਾਲ ਸੀ ਪੂਰੇ ਪਿੰਡ ਵਿੱਚ, ਉੱਥੋਂ ਬਚਾਏ। ਥੋੜੇ ਬੰਦੇ ਕਰਕੇ ਲਾਠੀ ਚਾਰਜ ਕਰਤਾ ਤੁਸੀਂ।
ਇੱਕ ਵੀ ਬੰਦਾ ਨਹੀਂ ਫੜਿਆ ਜੀ ਅਸੀਂ।
ਤਿੰਨ ਬੰਦੇ ਨੇ ਜੀ।
ਟਰਾਲੀ ਕਾਹਤੋਂ ਖੜੀ ਆ ਸਾਡੀ?
ਇੱਕ ਵੀ ਬੰਦਾ ਹੈ ਨਹੀਂ।
ਹੁਣ ਟਰਾਲੀ ਲੈ ਜਾਓਗੇ ਤੁਸੀਂ?
ਟਰਾਲੀ ਤਾਂ ਤਾਂ ਲੈ ਆਏ ਸੀ, ਰੋੜਿਆਂ ਨਾਲ ਭਰੀ ਪਈ ਹੈ।
ਨਹੀਂ, ਹੁਣ ਲੈ ਜਾਓਗੇ ਟਰਾਲੀ? ਉਹ ਤਾਂ ਯਾਰ ਬੰਬਾਂ ਨਾਲ ਭਰੀ ਹੋਈ ਹੈ। ਹੁਣ ਤੁਸੀਂ ਲੈ ਜਾਓਗੇ ਟਰਾਲੀ?
ਉਹ ਅਸੀਂ ਕਾਹਨੂੰ ਲਿਜਾਣੀ ਆ?
ਸਾਡੀ ਟਰਾਲੀ ਦੇ ਦਿਓ। ਜੇ ਗੱਲ ਕਰਨੀ ਹੋ ਤਾਂ ਬਾਤ ਕਰ ਲਿਓ, ਨਹੀਂ ਅਸੀਂ ਵਿੱਚ ਵੱਜਾਂਗੇ ਹੁਣ ਤੁਹਾਡੇ। ਇਹ ਦੇਖੋ, ਹੁਣ ਮਿੰਟ 20 ਦਿੱਤੇ, ਜਾਂ ਤਾਂ ਟਰਾਲੀ ਦੇ ਦਿਓ, ਜੇ ਭਿੜਨਾ ਭਿੜ ਲਿਓ।
ਉਹ ਪਿੰਡ ਵਾਲਿਆਂ ਨੇ ਦੱਸਿਆ ਟਰਾਲੀ 'ਚ ਰੋੜੇ ਇਹਨਾਂ ਨੇ ਧਰੇ ਨੇ ਜੀ। ਰੋੜੇ ਪੁਲਿਸ ਨੇ ਧਰੇ ਨੇ।
ਰੋੜੇ ਲਾ ਕੇ,
ਰੱਖਾਂਗੇ
ਅਸੀਂ ਕਿੱਥੇ ਬਣਾ ਲਏ ਜੀ ਬੰਬ?
ਰੋੜੇ ਥੋੜਾ ਸਾਡੇ
ਨਹੀਂ, ਗੋਲੀਆਂ ਦਾ
ਹੋਰ ਸਾਡੇ ਕੋਲੇ ਹੈ ਕੀ?
ਅਸੀਂ ਬੰਬ ਕਿੱਥੇ ਬਣਾ ਲਏ?
ਤੇ ਸਾਡੇ ਬੰਦੇ ਬਾਂਹ ਭੰਨਤੀ
ਅਸੀਂ ਬੰਬ ਕਿੱਥੇ ਬਣਾ ਲਏ?
ਤੁਸੀਂ ਉੱਥੇ ਬੰਬ ਨਹੀਂ ਮਾਰੇ?
ਹੈ, ਨਹੀਂ ਕੋਈ ਚੁੱਪ ਕਰ ਰਹੀ
ਉੱਥੇ ਅਥਰੂ ਗੈਸ ਨਾ ਬਦਲਾ ਲਾਉਣੇ ਤੁਸੀਂ।
ਹੈ।
ਐਦਾਂ ਨਹੀਂ ਜੀ।
ਅਸੀਂ ਬੰਬ ਨਹੀਂ ਬਣਾਏ ਹੈਗੇ।
ਇਹ ਗੱਲ ਗਲਤ ਆ ਤੁਹਾਡੀ।
ਅਸੀਂ ਬੰਬ ਕਿੱਥੋਂ ਬਣਾ ਲਏ?
ਤੁਸੀਂ ਯਾਰ ਤੁਸੀਂ ਦੇਖ ਲਓ, ਕਰ ਲਓ ਜਿਵੇਂ ਕਰਨਾ ਤੁਸੀਂ।
ਫੈਕਟਰੀਆਂ ਲਈਆਂ ਨੇ ਬੰਬਾਂ ਦੀਆਂ।
ਫਿਰ ਐ ਥੋੜਾ ਲੜਨਾ ਥੋੜਾ।
ਤੁਸੀਂ ਯਾਰ ਪਿੱਛੇ ਹਟੋ। ਤੁਹਾਨੂੰ ਦਿੱਤਾ 20 ਮਿੰਟ, ਸਾਡੀ ਟਰਾਲੀ ਤੇ ਛੱਡ ਦਿਓ, ਜੇ ਭਿੜਨਾ ਭਿੜ ਲਿਓ।
ਚੱਲ
ਕੋਈ ਨਹੀਂ, ਆਪਾਂ ਰੋੜੇ ਲਾ ਕੇ ਦੇ ਦੇਣੇ ਟਰਾਲੀ।
ਰੋੜੇ ਲਾ ਕੇ ਦੇਾਂਗੇ ਟਰਾਲੀ, ਉਹਨਾਂ ਨਹੀਂ ਦੇਣੀ, ਰੋੜੇ ਲਾ ਕੇ ਦੇਾਂਗੇ।
ਇੱਥੇ ਸਾਨੂੰ ਰੋੜੇ ਨਹੀਂ ਪੱਟੇ ਜਾਣਗੇ, ਇੱਥੇ ਰੋੜੇ ਨਹੀਂ ਮਿਲਦੇ, ਅਸੀਂ ਜਿਹੜੀ ਮਰਜ਼ੀ ਕੰਧ ਪੱਟ ਲਾਂਗੇ।
ਨਾ ਨਾ, ਐ ਨਹੀਂ ਪੱਟ ਲੇਗਾ ਫਿਰ ਮਾਰ ਦੇਗਾ, ਸਾਰੀ ਦੁਨੀਆ ਮਾਰ ਦੇਗਾ ਤੂੰ ਹੈਂ? ਅਸੀਂ ਤਾਂ ਕੋਈ ਗੱਲ ਦਲੀਲ ਨਾਲ ਗੱਲ ਕਰ ਯਾਰ।
ਪਹਿਲਾਂ ਤੂੰ ਉੱਥੇ ਪੜਦਾ ਪੜਦਾ ਆਇਆ।
ਅਸੀਂ ਕੁਛ ਕਿਹਾ ਉਹਨਾਂ ਨੂੰ?
ਤੁਹਾਨੂੰ ਰੋਕਿਆ ਉੱਥੇ।
ਸਾਡੇ ਬੰਦੇ ਦੀ ਬਾਂਹ ਭੰਨੀ ਉਹਨਾਂ ਨੇ, ਪੰਗਾ ਲਿਆ ਉਹਨਾਂ ਨੇ, ਪੁੱਛੋ ਉਹਨਾਂ ਨੂੰ।
ਮੈਨੂੰ ਪਤਾ ਪੰਗਾ ਲਿਆ, 10 ਬੰਦੇ ਨੇ ਪੰਗਾ ਲੈ ਲਿਆ ਤੁਹਾਡੇ ਨਾਲ।
ਬਾਂਹ ਭੰਨੀ
ਕਿੱਥੋਂ ਆ ਜਾਣਗੇ ਸਾਡੇ ਕੋਲ? ਕਿਹੜੀ ਫੈਕਟਰੀ ਆ?
ਨੇ ਪੰਗਾ ਲੈ ਲਿਆ।
ਕਿਸਾਨ ਕਿੱਥੇ ਬਣਾਉਂਦਾ ਬੰਬ ਜਨਾਬ? ਕਿੱਥੇ ਬੰਬ ਬਣਾਉਣੇ ਆ ਤਾਂ ਦੱਸੋ, ਕਿੱਥੇ ਫੈਕਟਰੀ ਬੰਬਾਂ ਦੀ ਸਾਡੇ ਕੋਲੇ?
ਫੈਸਲਾ ਕਰ ਲਓ।
ਜੇ ਬੰਬਾਂ ਦੀ ਫੈਕਟਰੀ ਹੁੰਦੀ ਉਰੇ ਨਹੀਂ ਹੁੰਦੀ।
ਤੁਸੀਂ ਕਰ ਲਓ ਮਾਰਨ ਵਾਲਾ ਫੈਸਲਾ, ਜਿੰਨਾ ਮਰਜ਼ੀ ਮਾਰ ਲਓ। ਮਾਰ ਦੋ, ਅਸੀਂ ਤਾਂ ਆਪਦੇ ਬਣਾ ਕੇ
ਹੋਰ ਪਿੱਛੇ ਕਰ ਲਓ, ਅਸੀਂ ਲੈ ਲੈਣਾ ਟਰਾਲੀ। ਅਸੀਂ ਨਹੀਂ ਭੇਜਦੇ।
ਪਿੱਛੇ ਕਰ ਲਓ, ਅਸੀਂ ਲੈ ਲਾਂਗੇ ਟਰਾਲੀ ਲੈ ਲਾਂਗੇ।
ਬੰਦੇ ਰੋਕੋ।
ਤੁਸੀਂ ਬੰਦਾ ਦੇ ਦਿਓ ਟਰਾਲੀ।
ਮੈਂ ਕੱਢ ਕੇ ਲਿਆਉਣਾ।
ਜੇ ਤੁਹਾਨੂੰ ਤਾਂ ਕੱਢ ਲਿਓ।
ਤੂੰ ਲਿਆਓ ਬੰਦਾ ਦੇ ਇੱਕ ਦਾ ਡਰਾਈਵਰ।
ਤੁਹਾਡੇ ਕੋਲ ਡਰਾਈਵਰ ਨਹੀਂ ਹੈਗੇ।
ਤੁਸੀਂ ਪਿੱਛੇ ਹਟਾ ਦਿਓ, ਹੋਰ ਪਿੱਛੇ ਹਟਾਓ, ਅਸੀਂ ਟਰਾਲੀ ਲਿਆਵਾਂਗੇ।
ਫਿਰ ਤੁਸੀਂ ਆਦਾ ਬੰਦੇ ਨਾ ਇੱਥੋਂ ਅੱਗੇ ਆਓ।
ਅਸੀਂ ਨਹੀਂ ਆਉਂਦੇ।
ਉਹ ਬੰਦੇ ਪਾਸੇ ਕਰੋ।
ਉਹ ਬੰਦੇ ਤਾਂ ਖੇਤਾਂ 'ਚ ਰਹਿਣਗੇ।
ਪਰ ਸਾਡੀ
ਤੁਸੀਂ ਕਿਵੇਂ ਕਰਨਾ ਹੈ, ਕਿਵੇਂ ਕਰਨਾ ਹੈ?
ਕੋਈ ਤਾਂ ਮੰਨ ਲਓ।
ਬੰਬ ਹੈ।
ਤੇ ਬੰਬ ਦੇ ਅੱਗੇ ਅੱਗੇ ਲੜਾਈ ਆ।
ਨਹੀਂ ਯਾਰ, ਲੜ ਲਓ ਯਾਰ, ਲੜਨਾ ਹੈ। ਤੁਸੀਂ ਲੜ ਲਓ ਯਾਰ।
ਅਸੀਂ ਲੜਨ ਦੀ ਗੱਲ ਨਹੀਂ ਅਸੀਂ ਵਾਪਸ ਕਰ ਦਿੰਦੇ।
ਮਰਨ ਵਾਸਤੇ ਆਏ, ਮਾਰ ਦਿਓ। ਸਾਡੀ ਟਰਾਲੀ ਦੇ ਦੇ ਨਹੀਂ ਗੱਲ ਤੁਹਾਡੇ ਕੋਲੋਂ ਵੱਧ ਲੜਨੀ ਨਹੀਂ। ਸਾਡੇ ਥੋੜੇ ਬੰਦੇ ਦੇ ਲਾਠੀ ਚਾਰਜ ਕਰ ਉਹਨਾਂ ਨੇ ਲੱਤ ਬਾਹਾਂ ਤੋੜਦੀਆਂ।
ਸਾਡੇ ਨਹੀਂ ਤੋੜੀ, ਡਿਪਟੀ ਦੀ ਤੋੜੀ।
ਕਿਹਦੇ ਕਿੱਥੇ ਤੋੜੀ ਹੈ?
ਉਹ ਹਸਪਤਾਲ ਗਿਆ, ਜਾ ਕੇ ਪਤਾ ਕਰ।
ਤੁਹਾਡੇ ਤਾਂ ਵੀ ਮਾਰਤੇ ਸੀ, ਸਾਡੇ ਹੀ ਆ ਉਹ ਵੀ।
ਉਹ ਸਾਰੇ ਤੁਹਾਡੀ ਹੈ ਪ੍ਰਧਾਨ ਜੀ।
ਵੀ ਸਾਡਾ ਹੀ ਹੈ, ਸਾਰੇ ਤੁਹਾਡਾ ਹੀ ਹੈ। ਠੀਕ ਹੈ, ਖੜਾ ਸਰਕਾਰ ਵਾਲੇ ਪਾਸੇ। ਤੇਰੀ ਕੋਈ ਮਜਬੂਰੀ ਹੋਊਗੀ।
ਮਜਬੂਰੀ ਤੇਰੀ ਮਜਬੂਰੀ ਆ।
ਮੇਰੀ ਮਜਬੂਰੀ ਹੈ ਜ਼ਮੀਨਾਂ ਬਚਾਉਣ ਦੀ।
ਅਸੀਂ ਤੁਹਾਨੂੰ ਦੇ ਦਿੰਦੇ ਤੁਸੀਂ ਪਿੱਛੇ ਬੰਦੇ ਪਿੱਛੇ ਕਰ ਲਓ, ਅਸੀਂ ਲੈ
ਫੋਰਸ ਪਿੱਛੇ ਹਟਾਓ।
ਵਾਲਾ ਪ੍ਰਧਾਨ ਇੱਥੇ ਤੱਕ ਨਹੀਂ ਹੋਰ ਪਿੱਛੇ ਕਰ ਲਓ, ਅਸੀਂ ਇਦੋਂ ਕਹਾਣੀ ਵੱਧਦੀ।
ਇਹ ਤੋਂ ਗਾਣ ਆ ਗਏ।
ਇਦੋਂ ਕਹਾਣੀ ਵੱਧਦੀ। ਇਹਦੇ ਦਿਖਾ ਦਿਓ ਜੀ ਬੰਬ ਕਿੱਥੇ ਹੈ, ਜਿਹੜੇ ਪੈਟਰੋਲ ਬੰਬਾਂ ਦੇ ਸੀ। ਆਹ ਬਾਹਲੇ ਸਾਰੇ ਪੱਤਰਕਾਰ ਨੂੰ ਮੈਂ ਕਹਿੰਦਾ ਜੀ ਪੈਟਰੋਲ ਬੰਬ ਦਿਖਾ ਦਿਓ ਕਿੱਥੇ ਹੈ।
ਦੱਸਦਾ ਪ੍ਰਧਾਨ ਜੀ, ਪਤਾ ਕੀ ਆ, ਜਿਹੜੀ ਜਿਹੜੀ ਢੋਲੀ ਕਹਿੰਦਾ ਇੱਕ ਮਿੰਟ ਬਾਈ,
ਆ ਜਾਓ ਇੱਧਰ ਹੋ ਜਾਓ। ਆ ਢੋਲੀ 'ਚ ਦੇਖ ਲਓ ਯਾਰ, ਪੈਟਰੋਲ ਹੈ।
ਢੋਲੀ ਮੰਗਾ ਇੱਥੇ, ਢੋਲੀ ਦੀ ਇੱਕ ਇਹ ਹੋਰ ਆ।
ਉਹ ਵਿੱਚ ਹੀ ਪਈ ਆ ਢੋਲੀ।
ਸਪਰੇਅ ਵਾਲੀ
ਆ ਦੇਖੋ ਢੋਲੀ, ਉਹਦੇ ਵਿੱਚ ਪਈ ਆ ਢੋਲੀ, ਦਿਖਾਇਓ ਯਾਰ।
ਹੈ ਨਹੀਂ ਜੀ, ਉਹ ਤਾਂ ਇਹਨਾਂ ਨੇ
ਕੋਈ ਢੋਲੀ ਆ ਕਹਿੰਦੇ ਪੈਟਰੋਲ ਪਾਇਆ ਹੋਇਆ।
ਇਹਨਾਂ ਨੇ ਲਾ ਲਈ ਜੀ, ਇਹਨਾਂ ਨੇ ਲਾ ਲਈ।
ਤੁਸੀਂ ਲਿਆ ਕੇ ਦਿਖਾਓ। ਤੁਸੀਂ ਕਿਹਾ ਪੈਟਰੋਲ ਪੰਪ ਗਿਆ।
ਉਹ ਉੱਥੇ ਖਾਲੀ ਕਰਕੇ
ਚਲੋ ਮੋਟੀ ਗੱਲ। ਹੁਣ ਇਹ ਭਾਈ ਕਹਿੰਦੇ ਕਿ ਨਹੀਂ, ਅਸੀਂ ਪੈਟਰੋਲ ਪੰਪ ਨਹੀਂ ਕਿਹਾ।
ਰੋੜੇ ਦਾ ਅਸੀਂ ਵੀ ਮੰਨਦੇ ਹਾਂ, ਰੋੜੇ ਹੈਗੇ ਆ। ਤੁਸੀਂ ਬੰਬ ਚਲਾਉਣੇ ਹੋ, ਅਥਰੂ ਗੈਸ ਦੇ ਗੋਲੇ ਚਲਾਉਣੇ ਹੋ, ਸਾਨੂੰ ਰੋੜੇ ਸੁਰੱਖਿਆ ਚੋਂ ਰੱਖਣੇ ਪਏ।
ਝੰਡਾ ਸਿੰਘ ਜੇਠੂਕੇ ਨੇ ਕਿਹਾ ਕਿ ਸਰਕਾਰ ਅਦਾਲਤਾਂ ਦਾ ਸਹਾਰਾ ਲੈ ਕੇ ਕਿਸਾਨਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਨਾ ਚਾਹੁੰਦੀ ਹੈ, ਪਰ ਜਦੋਂ ਕਿਸਾਨਾਂ ਦੇ ਹੱਕ ਵਿੱਚ ਕੋਈ ਫੈਸਲਾ ਹੁੰਦਾ ਹੈ ਤਾਂ ਸਰਕਾਰ ਇਹਨਾਂ ਨੂੰ ਲਾਗੂ ਨਹੀਂ ਕਰਦੀ। ਉਹਨਾਂ ਕਿਹਾ ਕਿ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਕਾਰਪੋਰੇਟ ਘਰਾਣਿਆਂ ਨੂੰ ਦਿੱਤਾ ਜਾ ਰਿਹਾ ਹੈ ਅਤੇ ਉਹਨਾਂ ਦੇ ਨਾਲ ਸ਼ਰੇਆਮ ਧੱਕੇਸ਼ਾਹੀ ਵੀ ਕੀਤੀ ਜਾ ਰਹੀ ਹੈ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ?
ਅਸੀਂ ਕਹਿੰਦੇ ਹਾਂ, ਦੇਖੋ, ਸਾਡੀਆਂ ਜ਼ਮੀਨਾਂ ਧੱਕੇ ਨਾਲ ਖੋਹੀਆਂ ਜਾ ਰਹੀਆਂ। ਕੱਲੀ ਜਿਉਂਦਾ ਪਿੰਡ ਦੀ ਗੱਲ ਨਹੀਂ, ਮੈਂ ਪੂਰੇ ਪੰਜਾਬ ਦੀ ਗੱਲ ਕਰਦਾ। ਇਹਨਾਂ ਨੇ ਆਨਲਾਈਨ ਸਿਸਟਮ ਬਣਾ ਲਿਆ ਸਾਰੀਆਂ ਜ਼ਮੀਨਾਂ ਦਾ। ਜਿਹੜੀਆਂ ਲੋਕਾਂ ਨੇ ਜੰਗਲ ਬੂਟੀਆਂ ਹੀ ਹੁੰਦਾ ਸਾਰਾ ਕੁਝ, ਉਹਨਾਂ ਨੂੰ ਕਿਹਾ ਤੁਸੀਂ ਜੰਗਲ ਪੱਟੋ, ਆਬਾਦ ਕਰੋ, ਤੁਹਾਨੂੰ ਮਾਲਕੀ ਹੱਕ ਦੇਵਾਂਗੇ। ਉਹਨਾਂ ਨੂੰ 100 100 ਡੂਢ ਡੂਢ ਸਾਲ ਹੋ ਗਿਆ ਜ਼ਮੀਨਾਂ ਤੇ ਮਾਲ ਬੈਠਿਆਂ ਨੂੰ, ਉਹਨਾਂ ਨੂੰ ਮਾਲਕੀ ਹੱਕ ਨਹੀਂ ਦਿੱਤੇ। ਜਦੋਂ 47 ਚ ਭੇੜ ਕਰਾਇਆ, ਲੋਕਾਂ ਦੀ ਕੱਟਾ ਵੱਢੀ ਕਰਾਈ ਇਹਨਾਂ ਨੇ, ਸਾਡੇ ਉਧਰੋਂ ਜਿਹੜੇ ਕਿਸਾਨ ਭਰਾ, ਸਿੱਖ ਭਰਾ ਗੱਲ ਉੱਜੜ ਕੇ ਆਏ, ਇਧਰੋਂ ਮੁਸਲਮਾਨਾਂ ਭਰਾ ਉਧਰ ਉੱਜੜ ਗਏ, ਮੈਨੂੰ ਨਹੀਂ ਪਤਾ ਉਹਨਾਂ ਦਾ ਕੀ ਹਾਲ ਹੈ। ਉਹਨਾਂ ਨੂੰ ਜ਼ਮੀਨਾਂ ਦਿੱਤੀਆਂ, ਜਿਹਦੀ 100% ਜ਼ਮੀਨ ਹੁਣ 75% ਦਿੱਤੀ, ਕਿਸੇ ਦਾ 100 ਕਿੱਲਾ ਸੀ ਦੋ ਚਾਰ ਪਰਿਵਾਰਾਂ ਦਾ, ਉਹਨੂੰ 75 ਕਿੱਲੇ ਦਿੱਤੀ, 25 ਕਿੱਲੇ ਘੱਟ ਦਿੱਤੀ ਤੇ ਉਹ ਨਾਂ ਨਹੀਂ ਚੜਾਈ ਹਜੇ ਤੱਕ ਵੀ ਸਾਡੇ ਲੋਕਾਂ ਦੇ। ਇਹ ਤੋਂ ਬਾਅਦ ਸਾਡੇ ਬਹੁਤ ਸਾਰੇ ਸਿਆਮ ਲਾਟਾਂ ਤੇ ਬੈਠੇ ਆ, ਮਜ਼ਦੂਰ ਬੈਠੇ ਆ, ਉਹਨਾਂ ਦੇ ਬਣਦਾ ਤਾਂ ਸੀਗਾ ਮਾਲਕੀ ਹੱਕ ਦਿੰਦੇ, ਮਾਲਕੀ ਹੱਕ ਨਹੀਂ ਦਿੰਦੇ ਆਨਲਾਈਨ ਕਰਕੇ। ਹੁਣ ਕਹਿੰਦੀ ਕੀ ਹੈ ਸਰਕਾਰ? ਇਹ ਕਹਿੰਦੇ ਭਵਕ ਦੀਆਂ ਮੰਡੀਆਂ ਜ਼ਮੀਨਾਂ ਦੀਆਂ, ਜਿਵੇਂ ਆਪਾਂ ਕੋਈ ਹੋਰ ਅਨਾਜ ਵੇਚਦੇ ਆ ਕਿਸੇ ਥਾਂ ਤੇ ਲਿਜਾ ਕੇ, ਕੋਈ ਮਸ਼ਹੂਰ ਮੰਡੀ ਹੁੰਦੀ ਆ ਵੀ ਉੱਥੇ ਵਧੀਆ ਵਿਕਦੇ ਆ, ਉਹ ਸਾਰੇ ਜ਼ਮੀਨਾਂ ਸਰਕਾਰ ਆਪਦੇ ਨਾਂ ਕਰਕੇ ਉਹਨੂੰ ਭਵਕ ਦੀਆਂ ਮੰਡੀਆਂ ਦਾ ਨਾਂ ਦੇ ਕੇ ਕੋਈ ਅੱਜ ਖਰੀਦਣ ਵਾਲਾ ਕੰਪਨੀ ਵਾਲਾ ਉਹ ਦੇਣੀ ਹੈ। ਜਿਹਦੀਆਂ ਭਾਈ ਤਿੰਨ ਪੀੜ੍ਹੀਆਂ ਉਸ ਜ਼ਮੀਨ ਨੂੰ ਪੜਦਿਆਂ ਨੂੰ ਖਪਦਿਆਂ ਨੂੰ ਹੋ ਗਿਆ, ਉਹ ਜ਼ਮੀਨ ਛੱਡ ਦੇਣਗੇ ਮਰੇ ਤੋਂ ਬਿਨਾਂ? ਆਹ ਫੈਸਲਾ ਇਹਨਾਂ ਦਾ। ਠੀਕ ਹੈ, ਛਡਾ ਲੈਣ ਮਾਰ ਕੇ ਸਾਰਿਆਂ ਨੂੰ, ਪਰ ਜਿਉਂਦੇ ਜੀ ਨਹੀਂ ਛੱਡਾਂਗੇ।
ਟਰਾਲੀ ਦਾ ਮਸਲਾ ਬੜਾ ਸੀਗਾ ਜੀ, ਤੁਹਾਡੀ ਟਰਾਲੀ ਦਾ।
ਟਰਾਲੀ ਦਾ ਜਿਹੜਾ ਮਸਲਾ ਹੈ, ਇੱਥੇ ਸਾਡੇ ਬੰਦੇ ਬਹੁਤ ਥੋੜੇ ਸੀਗੇ। ਟਰਾਲੀ ਵੀ ਇਹੋ ਬਦਿਆਲੇ ਤੋਂ ਲੈ ਕੇ ਆਏ ਆ। ਬਹੁਤ ਥੋੜੇ ਬੰਦੇ ਸੀ, ਉਹਨਾਂ ਨਾਲ ਬੱਗੇ ਨਾਲ ਖਿੱਚ ਧੂਹ ਹੋਈ। ਸਾਨੂੰ ਫੋਨ ਜਾ ਵੜਿਆ ਵੀ ਬੰਦਿਆਂ ਨਾਲ ਖਿੱਚ ਧੂਹ ਕਰ ਲਈ, ਤੇ ਮੈਂ ਕਿਹਾ ਕੋਈ ਅਰੈਸਟ ਤਾਂ ਨਹੀਂ ਕਰਿਆ? ਕਹਿੰਦੇ ਨਹੀਂ ਕਰਿਆ। ਉਸ ਤੋਂ ਬਾਅਦ ਬਹੁਤ ਜ਼ਬਰਦਸਤ ਉਹਨਾਂ ਦੇ ਨੇ ਬਾਅਦ ਲਾਠੀ ਚਾਰਜ ਕਰਿਆ। ਇੱਕ ਪਾਸੇ 5-400 ਬੰਦਾ ਪੁਲਿਸ ਦਾ ਹੈ, ਇੱਕ ਪਾਸੇ ਸਾਡੇ 15 ਬੰਦੇ ਵਿਚਾਲੇ ਜਾਂ 20 ਘੇਰ ਲਏ ਦੋਨਾਂ ਪਾਸਿਓਂ। ਮਨ ਮਰਜ਼ੀ ਨਾਲ ਭੰਨਿਆ ਉਹਨਾਂ ਨੇ ਬਾਹਾਂ। ਐਂ ਬਾਹਾਂ ਭੰਨ ਕੇ ਯਾਰ ਅਸੀਂ ਲੜਨੋਂ ਹਟ ਜਾਂਗੇ, ਜ਼ਮੀਨ ਤੋਂ ਪਾਸੇ ਹੋ ਜਾਂਗੇ? ਅਸੀਂ ਤਾਂ ਮਰ ਕੇ ਵੀ ਨਹੀਂ ਹਟਣਾ ਪਾਸੇ। ਮਾਰ ਲੈਣ ਜਿੰਨੇ ਮਰਜ਼ੀ ਹੈ, ਜੇ ਇਹਨਾਂ ਨੇ ਮਾਰ ਲਿਆ ਹੈਗੇ ਆ, ਅਸੀਂ ਲਾਈਨਾਂ ਬਣਾ ਕੇ ਖੜਦੇ ਆ, ਮੂਹਰੇ ਆਗੂ ਖੜਦੇ ਆ, ਮਾਰਨ ਗੋਲੀਆਂ ਸਿਰ ਦੀਆਂ ਸਿੱਧੀਆਂ ਸਾਡੇ। ਸਾਡਾ ਇਹਨਾਂ ਗੋਲੀਆਂ ਵਾਲਿਆਂ ਨਾਲ ਭੇੜ ਕੀ ਹੈ? ਸਾਡਾ ਬੰਬਾਂ ਵਾਲਿਆਂ ਨਾਲ ਭੇੜ ਕੀ ਹੈ? ਸੁਰੱਖਿਆ ਚੋਂ ਕੋਈ ਸਾਡੇ ਡਾਂਗ ਨਾਲ ਨਾ ਭੰਨਦੇ, ਸਾਨੂੰ ਡਾਂਗ ਨਾਲ ਮਾਰਦੇ, ਫਿਰ ਰੋੜੇ ਚਲਾਉਣੇ ਆ ਅਸੀਂ ਬਾਈ।
ਰਣਨੀਤੀ ਕੀ ਹੈ ਅਗਲੀ ਹੁਣ?
ਰਣਨੀਤੀ ਸਾਡੀ ਸੁਰੱਖਿਆ ਤੋਂ ਹੈ। ਜ਼ਮੀਨ ਅਸੀਂ ਕਿਸੇ ਹਾਲਤ ਛੱਡਦੇ ਨਹੀਂ, ਜਾਨਾਂ ਇਹਨਾਂ ਨੇ ਜਿੰਨੀਆਂ ਲੈਣੀ ਜਿੰਨੇ ਮਰਜ਼ੀ ਲੈ ਲੈਣ। ਹੁਣ ਇਹਨਾਂ ਦੀ ਇੱਕ ਦਲੀਲ ਆਈ, ਕਹਿੰਦੇ ਜੀ ਅਸੀਂ ਤਾਂ ਬਾਹਰੋਂ ਬਾਹਰੋਂ ਕਰਨੀ, ਅੰਦਰ ਤਾਂ ਸਹਿਮਤੀ ਨਾਲ ਵੜਨਾ ਹੁੰਦਾ ਹੈ। ਅਸੀਂ ਡੀਸੀ ਨੂੰ ਮਿਲੇ ਆ, ਜੇ ਕੋਈ ਇਹੋ ਜਿਹੀ ਗੱਲ ਸੀ ਸਾਨੂੰ ਉਹ ਦੱਸ ਦੇ ਵੀ ਆਹ ਗੱਲ ਹੈ ਯਾਰ, ਐਡੀ ਕੁ ਸਾਡੀ ਮਜਬੂਰੀ ਆ, ਸਾਨੂੰ ਕਰ ਲੈਣ ਦਿਓ। ਅਸੀਂ ਸੋਚ ਲਾਂਦੇ, ਇੱਧਰ ਵਕੀਲਾਂ ਨੂੰ ਪੁੱਛ ਲਾਂਦੇ ਭਾਈ ਕਿੱਡੀ ਗੱਲ ਹੈ, ਕਿ ਸੱਚੋ ਸਹਿਮਤੀ ਲੈ ਕੇ ਕਰਨਾ ਸਾਰਾ ਕੁਝ।
ਫਿਰ ਅਸੀਂ ਉਹ ਕੋਈ ਸੋਚ ਲਾਂਦੇ। ਡੀਸੀ ਬੋਲਦਾ ਇਹ ਹੈ, ਉਹਨੂੰ ਮੰਤਰੀ ਨੇ ਫੋਨ ਵੀ ਕਰਿਆ ਇੱਕ ਨੇ, ਕਹਿੰਦਾ ਤੁਸੀਂ ਇਹਨੂੰ ਖਨੌਰੀ ਨਾ ਬਣਾ ਦਿਓ, ਕਹਿੰਦਾ ਚਾਹੇ 10 ਖਨੌਰੀਆਂ ਬਣ ਜਾਣ, ਸਾਡੀ ਮਜਬੂਰੀ ਆ, ਕੋਰਟ ਦਾ ਫੈਸਲਾ ਲਾਗੂ ਕਰਾਂਗੇ। ਹੁਣ ਸਾਡੇ ਲੋਕਾਂ ਵਾਸਤੇ ਕੋਰਟ ਦਾ ਫੈਸਲਾ ਹੁੰਦਾ ਹੈ, ਗੈਸ ਪਾਈਪ ਲਾਈਨ ਹੈ, ਹਾਈ ਕੋਰਟ ਦਾ ਫੈਸਲਾ ਹੈ। ਡੀਸੀ ਨੂੰ ਕਿਹਾ ਕਿ ਤੁਸੀਂ ਕੇਸ ਤਿਆਰ ਕਰੋ, ਜੋ 24 ਲੱਖ ਦੇ ਨਾਲ ਸਮਝੌਤਾ ਨੂੰ ਲਾਗੂ ਕਰਾਓ। ਡੀਸੀ ਨੇ ਉਹ ਕੇਸ ਬਣਾ ਕੇ ਭੇਜਤੇ 55 ਬੰਦਿਆਂ ਦੇ, ਇੱਕ ਬੰਦੇ ਨੂੰ ਚੈੱਕ ਦਿੱਤਾ ਵੀ ਪਿਛਲੇ ਦਿਨਾਂ 'ਚ ਉਹਦੇ ਦਸਤਖਤ ਗਲਤ ਕਰੇ ਹੋਏ ਆ। ਉਦੋਂ ਇਹਨਾਂ ਨੂੰ ਕੋਰਟ ਦਾ ਫੈਸਲਾ ਨਹੀਂ ਦਿੰਦਾ। ਸੁਪਰੀਮ ਕੋਰਟ ਦਾ ਫੈਸਲਾ ਕਿ ਡੱਲੇਵਾਲ ਦੀ ਜਾਨ ਬਚਾਓ। ਫਿਰ ਡੱਲੇਵਾਲ ਦੀ ਜਾਨ ਬਚਾਉਣ ਵਾਸਤੇ ਲਗਾਏ ਇਹਨਾਂ ਨੂੰ ਚੱਕ ਕੇ, ਉਦੋਂ ਫੈਸਲਾ ਕਿੱਧਰ ਗਿਆ? ਜੇ ਐ ਫੈਸਲੇ ਹੁੰਦੇ ਹੁਣ, ਉਹ ਰੀਗਲ ਸਿਨੇਮਾ ਨਹੀਂ ਚਲਾਇਆ ਇਹਨਾਂ ਨੇ ਹੁਣ ਤੱਕ। ਕਦੋਂ ਦੀ ਗੱਲ ਹੈ? 72 ਵੇਲੇ ਦੀ ਗੱਲ ਹੈ ਨਾ। ਉੱਥੇ ਵਿਦਿਆਰਥੀ ਮਾਰਤੇ ਇਹਨਾਂ ਨੇ। ਉਹ ਕਹਿੰਦੇ ਹੁਣ ਇੱਥੇ ਝਾਂਜਰ ਨਹੀਂ ਸਣਕਣ ਦੇਣੀ, ਨਹੀਂ ਸਣਕਣ ਦਿੱਤੀ ਵਿਦਿਆਰਥੀਆਂ ਦੀ, ਅਸੀਂ ਧੰਨਵਾਦ ਕਰਦੇ ਹਾਂ। ਸੁਪਰੀਮ ਕੋਰਟ ਦਾ ਫੈਸਲਾ ਆਇਆ ਵੀ ਚਲਾਓ ਉਹਨੂੰ, ਨਹੀਂ ਚੱਲਣ ਦਿੱਤਾ। ਉਹ ਫੈਕਟਰੀ ਹੈ, ਫੈਕਟਰੀ ਨੂੰ ਵੀ ਇਹ ਯਾਦਗਾਰ ਬਣਾਉਣਗੇ, ਹਜੇ ਤੱਕ ਬੰਦ ਨਹੀਂ ਕਰ ਰਹੇ। ਬੰਦ ਪਈ ਆ ਉਹ, ਜਿਹੜੀ ਪੱਕੇ ਤੌਰ ਤੇ ਵਿਧਾਨ ਸਭਾ 'ਚ ਮਤਾ ਪਾ ਕੇ ਉਹਨੂੰ ਬੰਦ ਕਰਨਾ ਹੈ, ਮਤਲਬ ਵੀ ਇਹ ਨਹੀਂ ਚੱਲ ਸਕਦੀ ਕਿਉਂਕਿ ਇਹਨੇ ਲੋਕਾਂ ਦੀ ਜਾਨ ਲੈ ਲਈ। ਇਹ ਕਾਤਲ ਬਣਦੇ ਆ। ਜਿਹੜਾ ਪ੍ਰਬੰਧ ਹੈ, ਚਾਹੇ ਸਾਡੇ ਬੱਚੇ ਨਸ਼ਿਆਂ ਤੇ ਲਾਤੇ ਜਦੋਂ ਰੁਜ਼ਗਾਰ ਨਹੀਂ ਰਿਹਾ, ਚਾਹੇ ਅਸੀਂ ਖੁਦਕਸ਼ੀਆਂ ਕਰਦੇ ਆ, ਇਹ ਕਾਤਲ ਆ ਉਹਨਾਂ ਦੇ। ਜਿੰਨੀਆਂ ਸੜਕਾਂ ਜਾਨ ਖਾਊ ਹੈ, ਸਾਡੇ ਪੰਜ ਬੰਦੇ ਗਏ। ਕਸੂਰ ਉਸ ਇੰਜੀਨੀਅਰ ਦਾ ਜਿਹਨੇ ਉਹ ਸੜਕ ਬਣਾਈ ਹੈ, ਕਸੂਰ ਉਹਦਾ ਜਿਹਨੇ ਉਹ ਠੇਕਾ ਲਿਆ। ਉੱਥੇ ਕਿੰਨੇ ਐਕਸੀਡੈਂਟ ਹੁੰਦੇ ਆ। ਉਹਦੇ ਘਰ ਦੇ ਕਿਤੇ ਤੁਸੀਂ ਜਾ ਕੇ ਜਾ ਵੜਿਓ ਜਿੰਨੇ ਪੱਤਰਕਾਰ ਹੋ, ਆਸੇ ਘਰ ਹੈ ਉਹਦਾ, ਟਰੈਕਟਰ ਸਪੈਸ਼ਲ ਰੱਖਿਆ ਹੋਇਆ ਹੈ। ਉਹ ਕਹਿੰਦਾ ਮੈਂ ਘੱਟੋ ਘੱਟ ਰੋਜ਼ ਦੋ ਗੱਡੀਆਂ ਕੱਢਦਾ ਇੱਥੋਂ।
ਠੀਕ ਹੈ।
ਤੇ ਉਹਨੂੰ ਬਦਲਣ ਨੂੰ ਤਿਆਰ ਨਹੀਂ। ਜਿਹਦਾ ਮਤਲਬ ਲੋਕ ਤਾਂ ਯਾਰ ਕੀੜੇ ਮਕੌੜੇ ਐ, ਮਰ ਜਾਣਗੇ ਤਾਂ ਕੀ ਹੈ, ਬਥੇਰੀ ਆਬਾਦੀ ਆ ਕਹਿੰਦੇ।
ਕਿਸਾਨਾਂ ਨੇ ਸਿੱਧੀ ਚੇਤਾਵਨੀ ਵੀ ਦਿੱਤੀ ਕਿ ਜੇਕਰ ਪ੍ਰਸ਼ਾਸਨ ਦੇ ਵੱਲੋਂ ਧੱਕੇ ਦੇ ਨਾਲ ਕਿਸਾਨਾਂ ਦੀ ਜ਼ਮੀਨ ਦੀ ਨਕਸ਼ਾਬੰਦੀ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹ ਇਸ ਤੋਂ ਵੀ ਤਿੱਖਾ ਵਿਰੋਧ ਕਰਨਗੇ। ਦੱਸਦੀ ਕਿ ਵੱਡੀ ਗਿਣਤੀ 'ਚ ਕਿਸਾਨ ਇਕੱਠੇ ਹੋਏ ਤੇ ਉਹਨਾਂ ਦੀ ਪੁਲਿਸ ਦੇ ਨਾਲ ਬਹਿਸਬਾਜ਼ੀ ਵੀ ਹੋਈ। ਇਸ ਦੌਰਾਨ ਦੱਸਿਆ ਜਾ ਰਿਹਾ ਕਿ ਕਿਸਾਨਾਂ ਦੇ ਉੱਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਲਾਠੀ ਚਾਰਜ ਵੀ ਕੀਤਾ ਗਿਆ ਹੈ। ਬਠਿੰਡਾ ਤੋਂ ਪਰਵਿੰਦਰਜੀਤ ਸਿੰਘ, punjabi lok channel.